ਅੱਜ ਸਾਡੇ ਨਾਲ ਬਾਈ ਜੀ ਆਮ ਆਦਮੀ ਪਾਰਟੀ ਤੋਂ ਬਾਈ ਜਸਪ੍ਰੀਤ ਜੀ। ਬਾਈ ਜੀ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਲੈਂਡ ਪਾਲਿਸੀ ਸਰਕਾਰ ਵੱਲੋਂ ਕਿਸਾਨਾਂ ਤੇ ਥੋਪੀ ਗਈ ਹੈ, ਉਸ ਬਾਰੇ ਤੁਹਾਡੇ ਕਿਆ ਵਿਚਾਰ ਹੈ?
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਦੀ ਜੇਕਰ ਆਪਾਂ ਗੱਲ ਕਰੀਏ, ਉਸ ਤੋਂ ਪਹਿਲਾਂ ਪਿੰਡਾਂ ਦੀ ਗੱਲ ਕਰਦੇ ਹਾਂ। ਜੇਕਰ ਪੰਜਾਬ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ, ਆਹ ਸਾਡੇ ਨਾਲ ਸਿਆਣੇ ਬਜ਼ੁਰਗ ਖੜ੍ਹੇ ਨੇ, ਵੀ ਪੰਜਾਬ ਦੀ ਜੇ ਬਣਤਰ ਦੀ ਗੱਲ ਕਰੀਏ ਤੇ ਉਹ ਬਣਤਰ ਪਿੰਡਾਂ ਤੋਂ ਹੀ ਸ਼ੁਰੂ ਹੁੰਦੀ ਹੈ। ਚਾਹੇ ਸਾਡੇ ਖੇਡ ਮੇਲਿਆਂ ਦੀ ਗੱਲ ਕਰੀਏ, ਸਾਡੇ ਭੰਗੜਿਆਂ ਦੀ ਗੱਲ ਕਰੀਏ, ਸਾਡੇ ਪਹਿਲਾਂ ਪੁਰਾਣੇ ਬਲਦਾਂ ਦੀ ਜਿਹੜੀਆਂ ਦੌੜਾਂ ਦੀ ਗੱਲ ਸੀ, ਜਾਂ ਪੰਜਾਬ ਦੇ ਹੋਰ ਖੇਤੀ ਪ੍ਰਧਾਨ ਸੂਬੇ ਦੀ ਗੱਲ ਨੂੰ ਲੈ ਕੇ ਕਰੀਏ, ਅਨਾਜ ਪੈਦਾ ਕਰਨ ਦੀ ਗੱਲ ਨੂੰ ਲਈਏ, ਤਾਂ ਉਹਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਜਿਵੇਂ ਚਿੱਟੀ ਕ੍ਰਾਂਤੀ ਕਹਿ ਸਕਦੇ ਆ ਦੁੱਧ ਦੇ ਵਿੱਚ ਆਈ, ਉਹ ਵੀ ਸਾਰਾ ਸੰਬੰਧ ਪਿੰਡਾਂ ਦੇ ਨਾਲ ਹੀ ਹੈ। ਹੁਣ ਪਿੰਡ ਦੇ ਵਿੱਚ ਰਹਿੰਦਾ ਕੌਣ ਕੌਣ ਸੀ, ਇਹ ਵੀ ਇੱਕ ਦੇਖਣ ਵਾਲਾ ਵਿਸ਼ਾ ਹੈ। ਪੁਰਾਣੇ ਬਜ਼ੁਰਗ ਖੜ੍ਹੇ ਨੇ। ਪੁਰਾਣੇ ਸਮਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਜਿੱਥੇ ਜ਼ਿਮੀਂਦਾਰ ਭਾਈਚਾਰਾ ਰਹਿੰਦਾ ਸੀ, ਉਹਦੇ ਨਾਲ ਸਾਡੇ ਕਈ ਗੈਰ ਜ਼ਮੀਨੇ ਲੋਕ ਜਿਨ੍ਹਾਂ ਨੇ ਬਟਾਈ ਦੇ ਉੱਤੇ ਜ਼ਮੀਨਾਂ ਲੈ ਕੇ ਆਪਣੀਆਂ ਜ਼ਮੀਨਾਂ ਬਣਾਈਆਂ, ਤੇ ਸਾਡਾ ਮਜ਼ਦੂਰ ਭਾਈਚਾਰਾ ਰਹਿੰਦਾ ਸੀ। ਉਹ ਮਜ਼ਦੂਰ ਭਾਈਚਾਰਾ ਵੀ ਜ਼ਮੀਨ ਦੇ ਵਿੱਚੋਂ ਜਿਹੜੀ ਫਸਲ ਹੁੰਦੀ ਸੀ, ਉਹਦਾ ਹਿੱਸੇਦਾਰ ਹੁੰਦਾ ਸੀਗਾ। ਉਦੋਂ ਪੈਸਿਆਂ ਦਾ ਲੈਣ ਦੇਣ ਨਹੀਂ ਹੁੰਦਾ ਸੀ, ਉਦੋਂ ਸੀਰ ਹੁੰਦਾ ਸੀ ਬਾਪੂ ਜੀ।
ਹਾਂ, ਹਾਂ, ਹਾਂ।
ਬੀਮਾ ਸੀਰ ਹੁੰਦਾ ਸੀਗਾ।
ਹਾਂ, ਹਾਂ, ਹਾਂ। ਬੀਮਾ ਸੀਰ ਫਸਲ ਆ ਜਾਂਦੀ ਉਹਨੂੰ।
ਬੀਮਾ ਸੀਰ ਦੇ ਵਿੱਚੋਂ ਫਸਲ ਆ ਜਾਂਦੀ।
ਹਾਂ, ਹਾਂ।
ਦੁੱਖਾਂ ਸੁੱਖਾਂ ਦੀ ਪਿੰਡਾਂ ਦੀ ਇੱਕ ਸਾਂਝ ਸੀਗੀ। ਤੇ ਜਿਉਂ-ਜਿਉਂ ਅਸੀਂ ਤਰੱਕੀ ਕੀਤੀ ਹੈ, ਤਰੱਕੀ ਕਰਨ ਦੇ ਨਾਲ ਨਾਲ ਜਿਹੜੀ ਸਾਡੀ ਨੌਜਵਾਨ ਪੀੜ੍ਹੀ, ਜਿਵੇਂ ਅਸੀਂ ਵੀ ਲਾ ਲਓ, ਅਸੀਂ ਵੀ ਖੇਤੀ ਦੇ ਨਾਲੋਂ ਟੁੱਟ ਗਏ। ਜਿਹੜੇ ਸਾਡੇ ਪੁਰਾਣੇ ਬਜ਼ੁਰਗ, ਸਾਡੇ ਬਾਪ ਦਾਦੇ, ਉਹ ਅੱਜ ਵੀ ਜੇ ਉਹਨਾਂ ਨੂੰ, ਸਾਡੇ ਦਾਦੇ ਤਾਂ ਚਲੋ ਸੁਰਗਵਾਸ ਹੋ ਗਏ, ਬਾਪੂ ਸਾਡੇ ਅੱਜ ਵੀ ਸਾਡੇ ਨਾਲ ਕਾਇਮ ਨੇ ਜਿਹੜੇ ਖੇਤੀ ਕਰ ਸਕਦੇ ਨੇ। ਖੇਤੀ ਦਾ ਜਿਹੜਾ ਸੰਬੰਧ ਆ, ਮੈਂ ਸਮਝਦਾ ਵੀ ਇੱਕ ਸ਼ਹਿਰ, ਇੱਕ ਪਿੰਡ, ਜੇ ਦੋਹਾਂ ਦੀ ਆਪਾਂ ਤੁਲਨਾ ਕਰੀਏ ਨਾ, ਤਾਂ ਉਹਦੇ ਵਿੱਚ ਫਰਕ ਕੀ ਨੇ? ਅੱਗੇ ਲੋਕ ਸ਼ਹਿਰਾਂ ਵੱਲ ਨੂੰ ਇਸ ਕਰਕੇ ਮੂਵ ਕਰਦੇ ਸੀ ਕਿ ਸ਼ਹਿਰਾਂ ਦੇ ਵਿੱਚ ਚੰਗੀਆਂ ਪੜ੍ਹਾਈਆਂ, ਚੰਗੀਆਂ ਸਹੂਲਤਾਂ ਕਰਕੇ ਲੋਕ ਸ਼ਹਿਰਾਂ ਵੱਲ ਨੂੰ ਮੂਵ ਕਰਦੇ ਸੀ। ਪਰੰਤੂ ਅੱਜ ਕੰਮ ਉਲਟਾ ਹੋ ਗਿਆ। ਅੱਜ ਪਿੰਡਾਂ ਵੱਲ ਨੂੰ ਲੋਕਾਂ ਦਾ ਰੁਝਾਨ ਕਿਉਂ ਵੱਧਦਾ ਜਾ ਰਿਹਾ? ਕਿ ਪਿੰਡਾਂ ਦੇ ਵੱਲ ਨੂੰ ਸਕੂਲ ਕਾਲਜ ਬਣ ਰਿਹਾ, ਪਿੰਡ ਦੇ ਵਿੱਚ ਹਰ ਸਹੂਲਤ ਹੈ, ਇੰਟਰਨੈਟ ਵਰਗੀਆਂ ਸੇਵਾਵਾਂ ਪਿੰਡਾਂ ਦੇ ਵਿੱਚ ਮਿਲ ਰਹੀਆਂ ਨੇ, ਬੱਸ ਤੱਕ ਦੀਆਂ ਸਹੂਲਤਾਂ ਪਿੰਡਾਂ ਦੇ ਵਿੱਚ ਮਿਲ ਰਹੀਆਂ ਨੇ। ਹੁਣ ਇੱਕ ਵਿਸ਼ਾ ਹੈਗਾ ਲੈਂਡ ਪੂਲਿੰਗ ਦਾ। ਲੈਂਡ ਪੂਲਿੰਗ ਦਾ ਵਿਸ਼ੇ ਦੇ ਉੱਤੇ ਬੜੀ ਵੱਡੀ ਸਿਆਸਤ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਹੈ, ਕਾਂਗਰਸ ਪਾਰਟੀ ਕਰ ਰਹੀ ਹੈ ਇਹਦੇ ਉੱਤੇ ਸਿਆਸਤ, ਬੀਜੇਪੀ ਸਿਆਸਤ ਕਰਨ ਲੱਗੀ ਹੋਈ ਹੈ। ਅਸੀਂ ਇਹਦੇ ਉੱਤੇ ਸਿਆਸਤ ਨਹੀਂ ਕਰ ਰਹੇ। ਅਸੀਂ ਸਾਡੀ ਪਾਰਟੀ ਦਾ ਹਮੇਸ਼ਾ ਸਮਰਥਨ ਕਰਦੇ ਆਏ ਹਾਂ, ਜਦੋਂ ਦੀ ਵੀ ਪਾਰਟੀ ਸਾਡੀ ਬਣੀ ਹੈ। ਤੇ ਇਹਦੇ ਵਿੱਚ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿਹੜਾ ਤੁਹਾਡਾ ਸਕੇਲ ਹੈ, ਤੁਸੀਂ ਵੱਡੇ ਪੱਧਰ ਦੇ ਉੱਤੇ ਜ਼ਮੀਨ ਨੂੰ ਅਕਵਾਇਰ ਕਰਨ ਦਾ ਜਿਹੜਾ ਬੀੜਾ ਚੁੱਕਿਆ ਵੀ ਉਹ ਸਕੇਲ ਛੋਟਾ ਕੀਤਾ ਜਾਵੇ, ਜਿੱਥੇ ਸਾਨੂੰ ਜ਼ਰੂਰਤ ਹੈ। ਹੁਣ ਮੋਹਾਲੀ ਸ਼ਹਿਰ ਦੇ ਵਿੱਚ ਆਪਾਂ ਖੜ੍ਹੇ ਆ ਇਸ ਟਾਈਮ, ਚੰਡੀਗੜ੍ਹ ਖੜ੍ਹੇ ਆਪਾਂ। ਚੰਡੀਗੜ੍ਹ ਦੀ ਜੇਕਰ ਗੱਲ ਕਰੀਏ, ਚੰਡੀਗੜ੍ਹ ਨੂੰ ਵੀ ਵਸਣ ਦੇ ਵਿੱਚ ਬਹੁਤ ਟਾਈਮ ਲੱਗਿਆ। ਉਦੋਂ ਲੋਕਾਂ ਨੂੰ ਚੰਡੀਗੜ੍ਹ ਕੋਈ ਰਹਿੰਦਾ ਨਹੀਂ ਸੀ ਆ ਕੇ।
ਬਿਲਕੁਲ।
ਲੋਕਾਂ ਨੂੰ ਲਾਲਚ ਦਿੱਤੇ ਗਏ, ਲੋਕਾਂ ਨੂੰ ਕਿਹਾ ਗਿਆ ਵੀ ਤੁਸੀਂ ਪਲਾਟ ਲੈ ਲਓ ਤੇ ਪੈਸੇ ਹੌਲੀ ਹੌਲੀ ਕਰਕੇ ਦੇ ਦਿਓ।
ਬਿਲਕੁਲ ਜੀ।
ਪੁਰਾਣੇ ਬਜ਼ੁਰਗ ਦੱਸਦੇ ਆ ਵੀ ਚੰਡੀਗੜ੍ਹ ਦੇ ਵਿੱਚ ਲੋਕ ਕੋਈ ਆ ਕੇ ਰਾਜੀ ਨਹੀਂ ਸੀ।
ਬਿਲਕੁਲ।
ਇਹ ਤਾਂ ਹੌਲੀ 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 ਜਿਹੜਾ ਇਹ ਸ਼ਹਿਰ ਆਬਾਦ ਹੋਏ ਨੇ। ਅੱਜ ਜੇਕਰ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੀਏ, ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਬਹੁਤ ਵੱਡੇ ਸੰਕਟ ਦੇ ਵਿੱਚ ਹੈ। ਉਹ ਸੰਕਟ ਦੇ ਵਿੱਚ ਕਿਉਂ ਹੈ? ਕਿਉਂਕਿ ਅਸੀਂ ਦੁੱਧ ਦਾ ਕੰਮ ਵੀ ਕਰਕੇ ਵੇਖਿਆ, ਦੁੱਧ ਦੇ ਕੰਮ ਦੇ ਵਿੱਚ ਵੀ ਖਰਚੇ ਬਹੁਤ ਜ਼ਿਆਦਾ ਨੇ।
ਠੀਕ ਹੈ ਜੀ।
ਆਮਦਨ ਘੱਟ ਆ, ਮਿਹਨਤ ਬਹੁਤ ਜ਼ਿਆਦਾ ਹੈ। ਲੋਕਾਂ ਨੇ ਡੰਗਰ ਵੇਚਤੇ ਪਿੰਡਾਂ ਦੇ ਵਿੱਚੋਂ। ਆਪਾਂ ਨੇ ਦੇਖੋ, ਸ਼ਹਿਰੀ ਨੇ ਵੀ ਦੁੱਧ ਪੀਣਾ, ਚਾਹੇ ਕੋਈ ਬੰਦਾ ਦਿੱਲੀ 'ਚ ਰਹਿੰਦਾ ਉਹਨੇ ਵੀ ਦੁੱਧ ਪੀਣਾ।
ਜੀ।
ਸਾਨੂੰ ਖੇਤੀ ਨੂੰ ਤਾਂ ਹੋਰ ਪ੍ਰਫੁੱਲਤ ਕਰਨ ਦੀ ਲੋੜ ਹੈ, ਖੇਤੀ ਦੇ ਵਿੱਚ ਵਿਭਿੰਨਤਾ ਲਿਆਉਣ ਦੀ ਲੋੜ ਆ, ਨਵੀਆਂ ਫਸਲਾਂ, ਨਵੇਂ ਬੀਜ, ਜਿਹਦੇ ਨਾਲ ਸਾਡਾ ਪਾਣੀ ਬਚੇ, ਤੇ ਇਹਦੇ ਵਿੱਚ ਫੂਡ ਪ੍ਰੋਸੈਸਿੰਗ ਲਿਆਉਣ ਦੀ ਲੋੜ ਆ ਸਾਨੂੰ। ਅੱਜ 2 ਰੁਪਏ ਕਿਲੋ ਜ਼ਿਮੀਂਦਾਰ ਦਾ ਆਲੂ ਨਹੀਂ ਵਿਕਦਾ ਹੈਗਾ।
ਸਹੀ ਗੱਲ ਹੈ ਜੀ।
ਤੁਸੀਂ 20 ਗ੍ਰਾਮ ਜਿਹੜਾ ਲੇਜ਼ ਦਾ ਪੈਕਟ ਆ, ਤੁਸੀਂ ਦੇਖੋਗੇ ਉਹ ਤੁਹਾਨੂੰ 20 ਰੁਪਏ ਦਾ ਮਿਲਦਾ ਜਾਂ 30 ਰੁਪਏ ਦਾ ਮਿਲਦਾ, ਮਾਲ 'ਚ ਹੋਰ ਵੀ ਮਹਿੰਗਾ ਮਿਲਦਾ।
ਬਿਲਕੁਲ ਜੀ, ਬਿਲਕੁਲ।
ਗੌਰਮੈਂਟ ਨੂੰ ਇਦਾਂ ਦੇ ਪ੍ਰੋਜੈਕਟ ਲੈ ਕੇ ਆਉਣੇ ਚਾਹੀਦੇ ਨੇ ਜਿਹਦੇ ਵਿੱਚ ਉਹ ਫੂਡ ਪ੍ਰੋਸੈਸਿੰਗ ਤੇ ਕੰਮ ਕਰੇ, ਕਿਸਾਨਾਂ ਦੀਆਂ ਫਸਲਾਂ ਨੂੰ ਲੈ ਕੇ ਫੂਡ ਪ੍ਰੋਸੈਸਿੰਗ ਕਰਕੇ ਉਹਦੇ ਵਿੱਚੋਂ ਮੁਨਾਫਾ ਖੱਟੇ ਉਹ, ਕਿਸਾਨ ਨੂੰ ਵੀ ਫਾਇਦਾ ਹੈ ਤੇ ਆਪਣਾ ਸਰਕਾਰ ਨੂੰ ਵੀ ਫਾਇਦਾ।
ਤੇ ਬਾਈ ਜੀ, ਇੱਕ ਤੁਸੀਂ ਪਿਛਲੇ ਕਾਫੀ ਅਰਸੇ ਤੋਂ ਇਸ ਪਾਰਟੀ ਨਾਲ ਵੀ ਜੁੜੇ ਹੋਏ ਹੋ ਤੇ ਇੱਕ ਪਾਰਟੀ ਆਗੂ ਦੇ ਹੋਣ ਤੇ ਤੁਸੀਂ ਇੱਕ ਵਧੀਆ ਮੋਤਬਰ ਬੰਦੇ ਹੋ, ਤੇ ਤੁਹਾਡਾ ਕੀ ਫਰਜ਼ ਬਣਦਾ ਕਿ ਇਹ ਪਾਲਿਸੀ ਬਾਰੇ?
ਦੇਖੋ ਜੀ, ਮੈਂ ਪਾਰਟੀ ਤੋਂ ਪਹਿਲਾਂ ਅਸੀਂ ਸਾਡੇ ਪਿੰਡਾਂ ਦੇ ਕੋਲ ਦੇ ਨੇ ਸਰਦਾਰ ਭਗਵੰਤ ਸਿੰਘ ਮਾਨ। ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਬਹੁਤ ਨੇੜੇ ਤੋਂ ਦੇਖਿਆ। ਉਹਨਾਂ ਦੀਆਂ ਸਟੇਜਾਂ ਜਦੋਂ ਐਜ਼ ਏ ਕਮੇਡੀਅਨ, ਇੱਕ ਕਲਾਕਾਰ ਸੀ, ਆਰਟਿਸਟ।
ਠੀਕ ਹੈ ਜੀ।
ਮੇਰੇ ਸਕੂਲ ਪੇਂਡੂ ਵਿਕਾਸ ਪਬਲਿਕ ਸਕੂਲ ਖੇਤਲੇ ਵਿਖੇ ਆਉਂਦੇ ਰਹੇ ਨੇ ਉਹ, ਸਾਡੇ ਦਿੜ੍ਹਬੇ ਦੇ ਟੂਰਨਾਮੈਂਟਾਂ ਤੇ ਆਉਂਦੇ ਰਹੇ ਨੇ। ਸਾਡੇ ਦਿੜ੍ਹਬੇ ਦੇ ਵਿੱਚ ਅਨੇਕਾਂ, ਮੈਂ ਕਹਿੰਦਾ, ਪੋਲੀਟੀਕਲ ਰੈਲੀਆਂ ਤੇ ਸਰਦਾਰ ਭਗਵੰਤ ਸਿੰਘ ਮਾਨ ਆਉਂਦੇ ਰਹੇ ਨੇ। ਭਗਵੰਤ ਸਿੰਘ ਮਾਨ ਨੇ ਹਮੇਸ਼ਾ ਜਿਹੜੀ ਕਮੇਡੀ ਵੀ ਕੀਤੀ ਆ, ਲੋਕਾਂ ਦੇ ਨੇੜੇ ਹੋ ਕੇ ਕਮੇਡੀ ਕੀਤੀ ਆ, ਲੋਕਾਂ ਨੂੰ ਉਹਨਾਂ ਨੇ ਹਮੇਸ਼ਾ ਮਤਲਬ ਕਿ ਕਬੂਲ ਕੀਤਾ। ਮਾਨ ਸਾਹਿਬ ਜਦੋਂ ਇਸ ਪਾਰਟੀ ਦੇ ਵਿੱਚ, ਜਦੋਂ ਪੀਪਲਸ ਪਾਰਟੀ ਦੇ ਵਿੱਚ ਆਏ ਨੇ ਤਾਂ ਸਭ ਤੋਂ ਪਹਿਲਾਂ ਪੀਪਲਸ ਪਾਰਟੀ ਦੇ ਵਿੱਚ ਵੀ ਮੈਂ ਉਦੋਂ ਸਮਰਥਨ ਕੀਤਾ।
ਜੀ,
ਲਹਿਰਾ ਗਾਗੇ ਤੋਂ ਇਹ ਚੋਣ ਲੜੇ, ਅਸੀਂ ਉਹਨਾਂ ਦੇ ਨਾਲ ਖੜ੍ਹੇ। ਉਸ ਤੋਂ ਬਾਅਦ 2014 ਦੀ ਗੱਲ ਆਈ, 14 ਦੇ ਵਿੱਚ ਮੈਂ ਆਪਣੇ ਪਿੰਡ ਦੇ ਵਿੱਚ ਇਕੱਲੇ ਬੰਦੇ ਨੇ ਪੋਲਿੰਗ ਬੂਥ ਲਾਇਆ, ਨਾਲ ਇੱਕ ਮੇਰਾ ਵੀਰ ਸੀ ਸਰਬਜੀਤ ਸਿੰਘ ਜੀ ਬਵਰਾ, ਜੋ USA ਚਲਾ ਗਿਆ ਮੁੰਡਾ ਉਹਨੇ ਵੀ ਸਹਿਯੋਗ ਦਿੱਤਾ।
ਜੀ।
ਉਦੋਂ ਪੋਲਿੰਗ ਬੂਥ ਲਾਏ ਜਦੋਂ ਕਿ ਕੋਈ ਡਰ ਸੀ ਅਕਾਲੀ ਦਲ ਦਾ। ਅਕਾਲੀ ਦਲ ਦੇ ਉਲਟ ਖੜੇ, ਕਾਂਗਰਸ ਦੇ ਅਸੀਂ ਉਲਟ ਖੜੇ, ਪਰੰਤੂ ਅੱਜ ਸਾਨੂੰ ਇਹ ਲੱਗਦਾ ਵੀ ਸਾਡੀ ਕਿਤੇ ਨਾ ਕਿਤੇ ਬੇਵਸੀ ਹੁੰਦੀ ਜਾ ਰਹੀ ਹੈ। ਸਾਡੀ ਲੀਡਰਸ਼ਿਪ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਚੱਕਰ ਹੈ ਵੀ ਉਹ ਕਿਉਂ ਨਹੀਂ ਫੈਸਲਾ ਲੈ ਪਾ ਰਹੇ, ਕਿਉਂਕਿ ਜਿਹੜੇ ਪੰਜਾਬੀ ਨੇ, ਪੰਜਾਬੀਆਂ ਨੇ ਦਿਲ ਖੋਲ ਕੇ, ਵੱਡਾ ਦਿਲ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਵੱਡੀ ਸੱਤਾ ਦੇ ਵਿੱਚ ਲਿਆ ਕੇ 92 ਸੀਟਾਂ ਦਿੱਤੀਆਂ ਸੀ।
ਜੀ। ਤੇ ਬਾਈ ਜੀ, ਪਿਛਲੇ ਦਿਨੀ ਆਪਣੇ ਮਾਲਵਿੰਦਰ ਕੰਗ ਸਾਹਿਬ ਦਾ ਵੀ ਬਿਆਨ ਆਇਆ ਸੀਗਾ ਤੇ ਥੋੜੇ ਦਿਨਾਂ ਦੇ ਵਿੱਚ ਉਹ ਮਤਲਬ ਕੁਝ ਹੀ ਪਲਾਂ ਦੇ ਵਿੱਚ ਉਹ ਟਵੀਟ ਕੀਤਾ ਸੀ ਤੇ ਨਾਲ ਲੱਗਦੀ ਹਟਾ ਦਿੱਤਾ ਗਿਆ। ਇਹਦੇ ਬਾਰੇ ਕੀ ਕਹੋਗੇ?
ਦੇਖੋ, ਸਰਦਾਰ ਮਲਵਿੰਦਰ ਸਿੰਘ ਜੀ ਕੰਗ ਸਾਹਿਬ ਬਹੁਤ ਹੀ ਸਿਆਣੇ, ਸੁਲਝੇ, ਪੜ੍ਹੇ ਲਿਖੇ ਲੀਡਰ ਨੇ ਪੰਜਾਬ ਦੇ। ਉਹਨਾਂ ਨੇ ਐਕਸ ਦੇ ਉੱਤੇ, ਟਵਿੱਟਰ ਦੇ ਉੱਤੇ ਵੀ ਉਹਨਾਂ ਦੀ ਪੋਸਟ ਪਾਈ ਗਈ ਤੇ ਫੇਸਬੁੱਕ ਤੇ ਵੀ ਉਹਨਾਂ ਨੇ ਪੋਸਟ ਪਾਈ ਆਪਣੀ।
ਠੀਕ ਹੈ।
ਫੇਸਬੁੱਕ ਵਾਲੀ ਪੋਸਟ ਉਹਨਾਂ ਦੀ ਜਿਉਂ ਦੀ ਤਿਉਂ ਹੈ ਤੇ ਐਕਸ ਦੇ ਉੱਤੇ ਜਿਹੜੀ ਇਹ ਪੋਸਟ ਹੈ, ਇਹ ਸਵੇਰੇ ਮਾਰਨਿੰਗ ਟਾਈਮ ਡਿਲੀਟ ਹੋ ਗਈ। ਹੁਣ ਇਹਦੇ ਪਿੱਛੇ ਕਾਰਨ ਕੀ ਨੇ, ਇਹਨਾਂ ਕਾਰਨਾਂ ਦਾ ਮੈਨੂੰ ਨਹੀਂ ਪਤਾ, ਪਰ ਮੈਂ ਮਲਵਿੰਦਰ ਸਿੰਘ ਕੰਗ ਜੀ ਨੂੰ ਜਿੰਨਾ ਕੁ ਮੈਂ ਜਾਣਦਾ ਕਿ ਵੀ ਉਹ ਇਨਸਾਨ ਪੰਜਾਬ ਦੇ ਹਿੱਤ ਦੇ ਲਈ ਹਮੇਸ਼ਾ ਖੜਾ ਹੋਇਆ ਤੇ ਖੜੇ ਹੋਣਗੇ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਜਦੋਂ ਸਾਡੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਗਏ ਤਾਂ ਮੁੱਖ ਬੁਲਾਰੇ ਤੌਰ ਤੇ ਬੀਜੇਪੀ ਦੇ ਵਿੱਚੋਂ ਰਿਜ਼ਾਈਨ ਕਰਕੇ ਸਰਦਾਰ ਮਲਵਿੰਦਰ ਸਿੰਘ ਜੀ ਕੰਗ ਸਾਹਿਬ ਨੇ ਆਪਣੇ ਅਹੁਦੇ ਤੇ ਲੱਤ ਮਾਰੀ।
ਜੀ, ਬਿਲਕੁਲ ਜੀ, ਬਿਲਕੁਲ।
ਕਿਸਾਨਾਂ ਦੇ ਪੱਖ ਦੇ ਵਿੱਚ ਉੱਥੇ ਜਾ ਕੇ ਕਿਸਾਨਾਂ ਦੀ ਗੱਲ ਕੀਤੀ। ਉਸ ਤੋਂ ਬਾਅਦ ਜੇ ਪੰਜਾਬ ਦੇ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਮੈਂ ਸਮਝਦਾ ਵੀ ਬੰਦੀ ਸਿੰਘਾਂ ਦੀ ਜੇ ਗੱਲ ਆ ਬਾਪੂ ਜੀ, ਪਾਰਲੀਮੈਂਟ ਦੇ ਵਿੱਚ ਜੇ ਗੱਲ ਕਰੀ ਹੈ ਤੇ ਸਰਦਾਰ ਮਲਵਿੰਦਰ ਸਿੰਘ ਕੰਗ ਹੋਰਾਂ ਨੇ ਕੀਤੀ ਹੈ।
ਜੀ।
ਪਿੱਛੇ ਜੇ ਉਹਨਾਂ ਨੇ ਪਾਰਲੀਮੈਂਟ ਹਾਊਸ ਦੇ ਵਿੱਚ ਇੱਕ ਬੜੀ ਤਕੜੀ ਆਵਾਜ਼ ਦੇ ਵਿੱਚ ਇੱਕ ਗੱਲ ਕਹੀ ਸੀ ਵੀ ਪੂਰੇ ਹਿੰਦੁਸਤਾਨ ਨੂੰ ਬਚਾਉਣ ਦੇ ਲਈ, ਚਾਹੇ ਉਹ ਸਨਾਤਨ ਧਰਮ ਹੋਵੇ ਸਾਡਾ, ਤੇ ਮਨੁੱਖਤਾ ਦੀ ਸੇਵਾ ਦੇ ਲਈ ਸਾਡੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਸਾਡੇ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਵਾਰ ਦਿੱਤੇ, ਪਿਤਾ ਵਾਰ ਦਿੱਤੇ, ਸ੍ਰੀ ਗੁਰੂ ਤੇਗ ਬਹਾਦਰ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣ ਕੇ ਇੱਥੇ ਖਾਲਸਾ ਰਾਜ ਸਥਾਪਿਤ ਕੀਤਾ ਤੇ ਧੀਆਂ ਭੈਣਾਂ ਦੀ ਜੋ ਇੱਜ਼ਤ ਲੁੱਟੀ ਜਾਂਦੀ ਸੀ, ਉਹਨਾਂ ਨੂੰ ਸਾਡੇ ਖਾਲਸੇ ਯੋਧੇ ਸਿੰਘਾਂ ਨੇ, ਗੁਰੂ ਪੀਰਾਂ ਨੇ ਹਮੇਸ਼ਾ ਧੀਆਂ ਭੈਣਾਂ ਦੀ ਇੱਜ਼ਤ ਬਚਾਈ ਹੈ ਇਸ ਪੂਰੇ ਦੇਸ਼ ਵਾਸਤੇ। ਤਾਂ ਕੰਗ ਸਾਹਿਬ ਨੇ ਉੱਥੇ ਕਿਹਾ ਸੀ ਵੀ ਇਹਨਾਂ ਦਾ ਜਿਹੜਾ ਇਤਿਹਾਸ ਆ ਪੂਰੇ ਭਾਰਤ ਦੇ ਵਿੱਚ ਪੜ੍ਹਾਇਆ ਜਾਵੇ, ਸਕੂਲੀ ਸਿਲੇਬਸ ਦੇ ਵਿੱਚ ਪੜ੍ਹਾਇਆ ਜਾਵੇ। ਉਹ ਕੱਲ੍ਹ ਮੈਂ ਇੱਕ ਪੋਸਟ ਦੇਖੀ ਹੈ ਕਿ ਉਹ ਜਿਹੜੀ ਮੰਗ ਹੈ ਕੇਂਦਰ ਸਰਕਾਰ ਨੇ ਮੰਗ ਲਈ ਹੈ, ਮੰਨ ਲਈ ਗਈ ਹੈ ਕਿ ਹੁਣ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਹਿਸਟਰੀ, ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹਿਸਟਰੀ, ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੀ ਹਿਸਟਰੀ, ਇਸ ਤੋਂ ਇਲਾਵਾ ਸਾਡੇ ਹੋਰ ਮਹਾਨ ਗੁਰੂ ਸਾਹਿਬਾਨਾਂ ਦੀ ਹਿਸਟਰੀ ਨੂੰ ਉੱਥੇ ਪੜ੍ਹਾਇਆ ਜਾਵੇਗਾ। ਇਹਦੇ ਲਈ ਅਸੀਂ ਸਰਦਾਰ ਮਲਵਿੰਦਰ ਸਿੰਘ ਕੰਗ ਹੋਰਾਂ ਦਾ ਜਿੱਥੇ ਧੰਨਵਾਦ ਕਰਦੇ ਹਾਂ ਤੇ ਉਹਨਾਂ ਤੇ ਮਾਣ ਵੀ ਮਹਿਸੂਸ ਕਰਦੇ ਹਾਂ।
ਜੀ, ਤੇ ਬਾਈ ਜੀ, ਤੁਹਾਨੂੰ ਇਹ ਨਹੀਂ ਲੱਗਦਾ ਕਿਤੇ ਕੰਗ ਸਾਹਿਬ ਕਿਤੇ ਨਾ ਕਿਤੇ ਮਤਲਬ ਇਸ ਬਿਆਨਬਾਜ਼ੀ ਤੋਂ ਨਾਖੁਸ਼ ਆ?
ਦੇਖੋ, ਮੈਨੂੰ ਜਿੰਨਾ ਲੱਗਦਾ ਵੀ ਬਾਈ ਜੀ ਨੇ ਕਦੇ ਵੀ, ਉਹਨਾਂ ਨੇ ਹਮੇਸ਼ਾ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਹੈ ਤੇ ਪੰਜਾਬ ਦੇ ਹਿੱਤ ਦੇ ਨਾਲ ਹੀ ਉਹ ਖੜ੍ਹੇ ਨੇ, ਕਿਉਂਕਿ ਸਾਡਾ ਜਿਹੜਾ ਪਾਰਲੀਮੈਂਟ ਹਲਕਾ ਹੈ ਸ਼੍ਰੀ ਅਨੰਦਪੁਰ ਸਾਹਿਬ, ਇਹ ਇੱਥੇ ਦਾ ਬਹੁਤ ਵੱਡਾ ਕੁਰਬਾਨੀਆਂ ਭਰਿਆ ਇਤਿਹਾਸ ਹੈ। ਉਹ ਕਦੇ ਵੀ ਇਹ ਮਤਲਬ ਕਿ ਉਹਨਾਂ ਦਾ ਐਦਾਂ ਦਾ ਸਟੈਪ ਨਹੀਂ ਹੁੰਦਾ ਵੀ ਉਹ ਅੱਗੇ ਵੱਧ ਕੇ ਉਹ ਪਿੱਛੇ ਹਟਣ। ਇਹਦੇ ਪਿੱਛੇ ਕਾਰਨ ਕੀ ਨੇ, ਕਾਰਨਾਂ ਦਾ ਮੈਨੂੰ ਨਹੀਂ ਪਤਾ। ਮਲਵਿੰਦਰ ਸਿੰਘ ਕੰਗ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਹਮੇਸ਼ਾ ਪਹਿਲਾਂ ਵੀ ਖੜ੍ਹੇ ਸੀ, ਇਹ ਹੁਣ ਵੀ ਖੜ੍ਹਦੇ ਰਹਿਣਗੇ।
ਸ਼ੁਕਰੀਆ ਬਾਈ ਜੀ ਬਹੁਤ ਬਹੁਤ ਤੁਹਾਡਾ। ਤੇ ਇੱਕ ਮੈਂ ਜਾਂਦੇ ਜਾਂਦੇ ਤੁਹਾਨੂੰ ਇੱਕ ਹੋਰ ਗੱਲ ਪੁੱਛਣੀ ਚਾਹੂੰਗਾ ਜੀ, ਕਿਆ ਤੁਹਾਨੂੰ ਲੱਗਦਾ ਕਿ ਵਾਕਈ ਕਿਸਾਨ ਲੈਂਡ ਪੂਲਿੰਗ ਪਾਲਿਸੀ ਲਾਗੂ ਨਹੀਂ ਹੋਣ ਦੇਣਗੇ? ਤੁਹਾਡਾ ਪਰਸਨਲ ਵਿਊ ਕੀ ਹੈ ਜੀ ਇਹਦੇ ਬਾਰੇ?
ਦੇਖੋ, ਗੱਲ ਇਹ ਹੈ ਜੀ, ਲੁਧਿਆਣਾ ਜ਼ਿਲ੍ਹਾ ਸਾਡਾ ਆਪਣਾ ਜ਼ਿਲ੍ਹਾ ਹੈ, ਸੰਗਰੂਰ ਜ਼ਿਲ੍ਹੇ ਦੇ ਨਾਲ ਲੁਧਿਆਣਾ ਜ਼ਿਲ੍ਹਾ ਲੱਗਦਾ ਹੈ।
ਜੀ।
ਸਾਡੇ ਬਜ਼ੁਰਗਾਂ ਦਾ ਜ਼ਿਲ੍ਹਾ, ਸਾਡਾ ਬਜ਼ੁਰਗਾਂ ਦਾ ਜ਼ਿਲ੍ਹਾ, ਜਿੱਥੋਂ ਸਾਡਾ ਪਿੰਡ ਸਾਹਨੇਵਾਲ ਹੈ।
ਹਾਂਜੀ।
ਤੇ ਸਾਹਨੇਵਾਲ ਦੀ ਕਾਫੀ ਜ਼ਮੀਨ ਹੈ ਜੀ। ਤੁਸੀਂ ਕਹਿ ਸਕਦੇ ਹੋ ਲੁਧਿਆਣੇ ਤੋਂ ਲੈ ਕੇ ਸਿੱਧਵਾਂ ਬੇਟ ਵਾਲੀ ਜਿਹੜੀ ਨਹਿਰ ਆ, ਨਾਰੰਗਵਾਲ ਤੱਕ, ਜੀ, ਦਾ ਏਰੀਆ, ਉਹ ਲੋਕ ਬਾਈ ਜੀ, ਮੈਂ ਜਿੰਨਾ ਉਹ ਪਿੰਡਾਂ ਨੂੰ ਜਾਣਦਾ, ਸਾਡੇ ਰਿਸ਼ਤੇਦਾਰੀਆਂ ਨੇ ਉੱਥੇ।
ਜੀ।
ਠੀਕ ਹੈ, ਰਿਸ਼ਤੇਦਾਰੀਆਂ ਨੇ, ਸਾਰੀਆਂ ਫੈਮਲੀਆਂ ਬਾਹਰ ਨੇ, ਬਾਹਰ ਕੋਈ ਅਮਰੀਕਾ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ, ਤੇ ਉਹ ਲੋਕ ਵਧੀਆ ਰੋਟੀ ਖਾ ਰਹੇ ਆ। ਤੇ ਉਹ ਲੋਕ ਨਹੀਂ ਚਾਹੁੰਦੇ ਵੀ ਇਹ ਸਾਡੀ ਜ਼ਮੀਨ ਜਾਵੇ। ਉਹਨਾਂ ਨੇ ਇੱਕ ਆਪਣੀ ਪੁਰਖਿਆਂ ਦੀ ਜ਼ਮੀਨ ਬਚਾ ਕੇ ਰੱਖੀ ਹੋਈ ਹੈ। ਬਾਕੀ ਉੱਥੇ ਲੋਕਾਂ ਕੋਲ, ਜਿਨ੍ਹਾਂ ਕੋਲ ਜ਼ਮੀਨਾਂ ਘੱਟ ਵੀ ਨੇ, ਗੁੱਜਰਾਲ ਪਿੰਡ ਪੈਂਦਾ, ਰਵਿੰਦਰ ਗਰੇਵਾਲ ਦਾ ਪਿੰਡ ਹੈ, ਉੱਥੇ ਸਾਡੀ ਰਿਸ਼ਤੇਦਾਰੀਆਂ ਨੇ। ਤੇ ਉੱਥੇ ਡੈਰੀ ਫਾਰਮਿੰਗ, ਦੁੱਧ ਦਾ ਕੰਮ ਕਰ ਰਹੇ ਆ, ਗਾਵਾਂ ਰੱਖੀਆਂ ਹੋਈਆਂ ਨੇ 40-40, 50-50 ਲੋਕਾਂ ਨੇ। ਤੇ ਬਹੁਤ ਜਿਹੜਾ ਇਹ ਚੀਜ਼ ਹੋਊਗੀ ਜਦੋਂ, ਇਹਦੇ ਨਾਲ ਬਹੁਤ ਵੱਡਾ ਜਿਹੜਾ ਲਾਸ ਹੋਣਾ ਹੈ ਪੂਰੇ ਪਿੰਡ ਨੂੰ, ਇਕੱਲੇ ਜ਼ਮੀਨ ਵਾਲੇ ਨੂੰ ਨਹੀਂ। ਜ਼ਮੀਨ ਦੇ ਵਿੱਚ ਜਦੋਂ ਖੇਤ ਦੇ ਵਿੱਚ ਕਿੰਨੀਆਂ ਸਬਜ਼ੀਆਂ ਉੱਗੀਆਂ ਹੁੰਦੀਆਂ ਨੇ।
ਬਿਲਕੁਲ ਜੀ।
ਸਬਜ਼ੀਆਂ ਤੁਸੀਂ ਇਹ ਦੇਖੋ ਵੀ ਪਿੰਡ ਦਾ ਕੋਈ ਵੀ ਬੰਦਾ ਕੋਈ ਰੋਕਦਾ ਨਹੀਂ, ਕਿਸੇ ਨੂੰ ਟੋਕਦਾ ਨਹੀਂ ਗਾ।
ਹਾਂਜੀ।
ਮੈਨੂੰ ਚੰਡੀਗੜ੍ਹ ਰਹਿੰਦੇ ਹੋਏ ਨੂੰ ਅੱਜ 17, 18, 20 ਸਾਲ ਹੋ ਗਏ ਬਾਈ ਜੀ। ਅਸੀਂ ਜਦੋਂ ਪਹਿਲਾਂ ਪਿੰਡ 'ਚ ਰਹਿੰਦੇ ਸੀਗੇ, ਸਾਡੇ ਜਿਹੜੇ ਸ਼ਹਿਰਾਂ ਦੇ ਵਿੱਚ ਰਿਸ਼ਤੇਦਾਰ ਰਹਿੰਦੇ ਸੀ ਬਾਪੂ ਜੀ, ਜਦੋਂ ਕੋਈ ਪਿੰਡੋਂ ਆਉਂਦਾ, ਆਪਾਂ ਉਹਨਾਂ ਦੀ ਗੱਡੀਆਂ ਭਰ ਦਿੰਦੇ ਸੀਗੇ।
ਹਾਂ, ਹਾਂ। ਠੀਕ ਹੈ ਜੀ।
ਵੀ ਆਹ ਚੌਲ ਲੈ ਜਾਓ ਜੀ, ਹਾਂ, ਹਾਂ। ਕਣਕ ਲੈ ਜਾਓ ਜੀ, ਸਾਡਾ ਆਹ ਲੈ ਜਾਓ ਤੁਸੀਂ, ਕੁਛ ਨਾ ਕੁਛ ਮਤਲਬ ਕਿ ਸ਼ਹਿਰਾਂ ਨੂੰ ਭੇਜਦੇ ਸੀਗੇ।
ਹਾਂ, ਹਾਂ। ਹਾਂ ਹਾਂ।
ਬਹੁਤ ਘੱਟ ਹੁੰਦਾ ਵੀ ਸ਼ਹਿਰੀ ਬੰਦਾ ਕਦੇ ਪਿੰਡ ਕੁਛ ਲੈ ਕੇ ਜਾਵੇ। ਸ਼ਹਿਰੀ ਬੰਦਾ ਪਿੰਡ ਲੈ ਕੇ ਜਾਊਗਾ, ਮਠਿਆਈ ਲੈ ਜਾਊਗਾ, ਕੋਈ ਫਰੂਟ ਲੈ ਜਾਊਗਾ।
ਜੀ।
ਉਹਦੇ ਕੋਲ ਆਪਦੀ ਘਰ ਦੀ ਚੀਜ਼ ਤਾਂ ਕੋਈ ਹੁੰਦੀ ਨਹੀਂ ਵੀ ਉਹ ਲੈ ਜਾਊਗਾ।
ਬਿਲਕੁਲ ਜੀ।
ਪਰ ਪਿੰਡ ਵਾਲਾ ਬੰਦਾ ਜਦੋਂ ਵੀ ਸ਼ਹਿਰ 'ਚ ਆਊਗਾ, ਉਹਨੇ ਹਮੇਸ਼ਾ ਉੱਥੋਂ ਇੱਥੇ ਲੈ ਕੇ ਆਉਣਾ। ਚੰਡੀਗੜ੍ਹ ਪੁੱਡਾ ਦੇ ਵਿੱਚ ਮੇਰੇ ਫੁੱਫੜ ਜੀ ਰਹੇ ਆ ਇੱਥੇ, ਤੇ ਉਹ ਤਕਰੀਬਨ ਇਹ ਨਹੀਂ ਸੀ ਵੀ ਇੱਥੇ ਕੁਝ ਮਿਲਦਾ ਨਹੀਂ ਸੀਗਾ।
ਅੱਛਾ ਜੀ। ਜੀ।
ਅਸੀਂ ਆਪਣੀ ਭੂਆ ਕੋਲ ਕਣਕ ਲੈ ਕੇ ਆਉਂਦੇ ਸੀ, ਚੌਲ ਲੈ ਕੇ ਆਉਂਦੇ ਸੀ, ਮਤਲਬ ਕਿ ਹਰ ਚੀਜ਼ ਘਰ ਦੀ ਲੈ ਕੇ ਆਉਂਦੇ ਸੀਗੇ, ਦੁੱਧ ਲੈ ਕੇ ਆਉਂਦੇ ਸੀਗੇ।
ਦੁੱਧ ਲੈ ਕੇ ਆਂਦੇ।
ਜੀ ਜੀ ਜੀ।
ਤੁਸੀਂ ਛੱਡੋ, ਆ 4-5 ਸਾਲ ਹੋਏ ਨੇ ਮੈਨੂੰ ਹਜੇ ਆਪਣਾ ਆਹ ਡੰਗਰਾਂ ਦਾ ਕੰਮ, ਮੱਝਾਂ ਦਾ ਤੇ ਖੇਤੀਬਾੜੀ ਦਾ ਕੰਮ ਛੱਡਿਆ ਮੈਂ।
ਜੀ।
ਮੈਨੂੰ ਸਾਡੇ ਪਿੰਡੋਂ ਹਰ ਰੋਜ਼ ਬੱਸ ਆਉਂਦੀ ਸੀ ਪਿੰਡੋਂ।
ਅੱਛਾ ਜੀ।
ਤੀਜੇ ਦਿਨ ਮੇਰਾ ਪਿੰਡੋਂ 43 ਸੈਕਟਰ ਦੇ ਵਿੱਚ ਦੁੱਧ ਆਉਂਦਾ ਸੀਗਾ, 5 ਲੀਟਰ ਜਾਂ 7 ਲੀਟਰ।
<laughs>
ਉਹ ਦੁੱਧ ਮੈਂ ਘਰ ਘਰ 'ਚ ਨਹੀਂ ਵਰਤਦਾ ਸੀਗਾ, ਉਹ ਆਪਦੇ ਯਾਰਾਂ ਦੋਸਤਾਂ ਨੂੰ ਵੰਡਿਆ ਹੁੰਦਾ ਸੀ, ਆਂਢੀਆਂ ਗੁਆਂਢੀਆਂ ਨੂੰ।
ਅੱਛਾ ਜੀ।
5-5, 6-6, 7-7 ਲੀਟਰ ਸਾਗ, ਭਿੰਡੀਆਂ, ਸਾਰਾ ਕੁਝ ਮਤਲਬ ਕਿ ਪਿੰਡਾਂ 'ਚੋਂ ਆਉਂਦਾ। ਅੱਜ ਵੀ ਜਦੋਂ ਅਸੀਂ ਪਿੰਡ ਜਾਂਦੇ ਹਾਂ, ਕੁਛ ਨਾ ਕੁਛ ਪਿੰਡੋਂ ਲੈ ਕੇ ਆਉਂਦੇ ਹਾਂ ਆਪਣੇ ਪਿੰਡਾਂ 'ਚੋਂ।
ਮਤਲਬ ਤਾਂ ਕਹਿਣ ਦਾ ਇਹੀ ਹੋ ਗਿਆ ਨਹੀਂ ਆਪਣੇ ਕਿਤੇ ਨਾ ਕਿਤੇ ਜੜ੍ਹਾਂ ਅੱਜ ਵੀ ਪਿੰਡਾਂ ਦੇ ਨਾਲ ਜੁੜੀਆਂ ਹੋਈਆਂ ਨੇ ਜੀ।
ਬਿਲਕੁਲ ਜੀ ਬਿਲਕੁਲ। ਪਿੰਡਾਂ ਵਰਗੀ ਤਾਂ ਕਿਤੇ ਮੈਂ ਗੱਲ ਹੀ ਨਹੀਂ ਹੈਗੀ ਯਾਰ ਬਾਈ। ਚਾਹੇ ਅਸੀਂ ਅੱਜ ਇੱਥੇ ਰਹਿ ਰਹੇ ਹਾਂ, ਚੰਡੀਗੜ੍ਹ ਖੜੇ ਹਾਂ, ਪਿੰਡਾਂ ਵਰਗੀ ਮੁਹੱਬਤ, ਪਿੰਡਾਂ ਵਰਗੀ ਸੇਵਾ, ਪਿੰਡਾਂ ਦੇ ਵਿੱਚ ਤਾਂ ਬੰਦਾ ਇੱਥੇ ਤਾਂ ਮੇਰੇ ਵਰਗਾ ਉਹਦੀ ਕਹਿ ਦਿੰਦਾ ਕੋਈ ਬੰਦਾ ਆਇਆ ਹੋਵੇ ਤੇ ਵੀ ਮੈਂ ਤਾਂ ਬਿਜ਼ੀ ਆ ਯਾਰ।
ਬਿਲਕੁਲ ਜੀ।
ਤੇ ਪਿੰਡ ਤੁਸੀਂ ਜਾਓ, ਪਿੰਡ 'ਚ ਤੁਸੀਂ ਕਿਤੇ ਫੋਨ ਕਰ ਦਿਓ ਵੀ ਬਾਈ ਜੀ ਇੱਥੇ, ਅਗਲਾ ਕਹਿੰਦਾ ਕਿੱਥੇ ਖੜੇ ਹੋ, ਮੈਂ ਲੈਣ ਆਉਣਾ ਤੁਹਾਨੂੰ।
ਬਿਲਕੁਲ ਬਿਲਕੁਲ।
ਸੇਵਾ ਕਰਦੇ ਆ ਲੋਕਾਂ ਜੇ ਸਾਡੇ ਮਾਨਸੇ ਵੱਲ ਨੂੰ, ਸੰਗਰੂਰ ਵੱਲ ਨੂੰ ਹਜੇ ਵੀ ਤੁਹਾਨੂੰ ਦੇਸੀ ਚੀਜ਼ਾਂ ਮਿਲਣਗੀਆਂ ਪਿੰਡਾਂ ਦੇ ਵਿੱਚ, ਉਵੇਂ ਪਿਆਰ ਮੁਹੱਬਤ, ਉਹ ਚੀਜ਼ ਪਿੰਡਾਂ 'ਚੋਂ ਖਤਮ ਹੋ ਜੂ ਬਾਈ ਜੀ।
ਚਲੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਾਨੂੰ ਕੀਮਤੀ ਟਾਈਮ ਦਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।